Podcast ਦੇ ਵਿੱਚ ਤੁਹਾਡਾ ਸਵਾਗਤ ਆ। ਆਪਾਂ ਇੰਨੀ ਦਿਨੀ ਦੇਖ ਰਹੇ ਹਾਂ ਕਿ ਗਿਆਰਾਂ ਅਠਵੰਜਾ ਜੋ ਪ੍ਰੋਫੈਸਰ ਭਰਤੀ ਕੀਤੇ ਗਏ ਸੀ ਤੇ ਭਰਤੀ ਵੀ ਕੀਤੇ ਗਏ ਸੀ ਅਠਾਈ ਸਾਲਾਂ ਦੇ ਬਾਅਦ, ਉੱਨੀ ਸੌ ਛਿਆਨਵੇਂ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਇਹ ਭਰਤੀ ਖੁੱਲੀ ਸੀ। ਸਰਕਾਰ ਨੇ ਭਰਤੀ ਕੀਤੇ ਪ੍ਰੋਫੈਸਰ ਬਹੁਤ ਵੱਡੇ ਸੰਘਰਸ਼ ਦੇ ਨਾਲ, ਬਹੁਤ ਲੰਮੇ ਚੌੜੇ ਸੰਘਰਸ਼ ਦੇ ਨਾਲ ਉਹ ਭਰਤੀ ਹੋਏ ਸੀ, ਪਰ ਹੁਣ ਸੁਪਰੀਮ ਕੋਰਟ ਦਾ ਫੈਸਲਾ ਆਇਆ ਕਿ ਉਹਨਾਂ ਨੂੰ ਨੌਕਰੀ ਛੱਡ ਦੇਣੀ ਚਾਹੀਦੀ ਹੈ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾਂਦਾ ਹੈ। ਇਸ ਬਾਰੇ ਆਪਾਂ ਗੱਲਬਾਤ ਕਰਨ ਦੇ ਲਈ ਬਾਈ ਮਨਪ੍ਰੀਤ ਜੱਸ ਦੇ ਨਾਲ ਜੁੜੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਉਹਨਾਂ ਤੋਂ ਜਾਣਾਂਗੇ ਇਸ ਸਾਰੇ ਮਸਲੇ ਬਾਰੇ ਤੇ ਕੀ ਹੁਣ ਉਹ ਕਰ ਸਕਦੇ ਆ ਤੇ ਕੀ ਉੱਚ ਸਿੱਖਿਆ ਦੇ ਲਈ ਕਰਨਾ ਚਾਹੀਦਾ ਹੈ। ਇਹ ਸਭ ਸਵਾਲਾਂ ਨੂੰ ਆਪਾਂ ਸੰਬੋਧਨ ਹੋਵਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਬਈ।
ਸ਼ੁਕਰੀਆ ਜੀ।
ਇਹ ਸਾਰੀ ਕਹਾਣੀ ਕੀ ਸੀ ਜਿਹੜੀ ਗਿਆਰਾਂ ਅਠਵੰਜਾ ਪ੍ਰੋਫੈਸਰਾਂ ਵਾਲੀ ਕਹਾਣੀ ਹੈਗੀ ਆ, ਪਹਿਲਾਂ ਤਾਂ ਇਹਦੇ ਬਾਰੇ ਦੱਸੋ।
ਮਨਪ੍ਰੀਤ, ਜੋ ਇਹ ਸਾਰੀ ਜਦੋਂ ਅਸੀਂ ਇਹ ਤੇ ਨਿਗਾਹ ਮਾਰਦੇ ਹਾਂ, ਜੋ ਅੱਜ ਮਸਲਾ ਚੱਲ ਰਿਹਾ ਹੈ ਕਿ ਗਿਆਰਾਂ ਅਠਵੰਜਾ ਦੀ ਭਰਤੀ ਜਿਹੜੀ ਹੈ ਉਹ ਸੁਪਰੀਮ ਕੋਰਟ ਨੇ ਰੱਦ ਕਰ ਦਿੱਤੀ, ਇਹ ਇਸ ਵੱਡੀ ਕਹਾਣੀ ਦਾ ਇੱਕ ਐਪੀਸੋਡ ਜਾਂ ਇੱਕ ਪੱਖ ਕਹਿ ਸਕਦੇ ਹਾਂ।
ਹੂੰ ਠੀਕ।
ਪਰ ਅਸਲ ਦੇ ਵਿੱਚ ਜੇ ਇਹਦੇ ਪਿਛਲੇ ਇਤਿਹਾਸ ਦੇ ਵਿੱਚ ਜਾਵਾਂਗੇ ਤਾਂ ਇਹ ਇੱਕ ਬਹੁਤ ਲੰਮੀ ਉਲਝੀ ਤਾਣੀ ਦੀ ਸਟੋਰੀ ਹੈ, ਜਿਹਨੂੰ ਜਿਹਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ, ਦੋ ਢਾਈ ਦਹਾਕਿਆਂ ਤੋਂ ਜਿਹੜੀ ਪੰਜਾਬ ਦੀ ਉਚੇਰੀ ਸਿੱਖਿਆ ਹੈ ਉਹਦਾ ਘਾਣ ਹੋ ਰਿਹਾ ਹੈ।
ਹੂੰ ਓਕੇ।
ਉਹਦਾ ਘਾਣ ਹਕੂਮਤ ਦੀਆਂ ਨੀਤੀਆਂ ਕਰਕੇ, ਅੱਡ ਅੱਡ ਹਕੂਮਤਾਂ, ਪਹਿਲਾਂ ਕਿਤੇ ਬਾਦਲ ਹਕੂਮਤ ਸੀ, ਕਦੇ ਕਾਂਗਰਸ ਹਕੂਮਤ ਸੀ, ਕਦੇ ਉਸ ਤੋਂ ਬਾਅਦ ਹੁਣ ਇਹ ਆਪ ਆ ਗਈ। ਇਹਨਾਂ ਸਾਰੀਆਂ ਹੀ ਹਕੂਮਤਾਂ ਦਾ ਰਵੱਈਆ ਜਿਹੜਾ ਉਹ ਅਣਗਹਿਲੀ ਵਾਲਾ, ਲਾਪਰਵਾਹੀ ਵਾਲਾ, ਗੈਰ ਜ਼ਿੰਮੇਵਾਰੀ ਵਾਲਾ ਤੇ ਇਸ ਮਸਲੇ ਵੱਲ ਤੇ ਇਸ ਮਸਲੇ ਦੀਆਂ ਜਿਹੜੀਆਂ ਅਰਥ ਸੰਭਾਵਨਾਵਾਂ ਬਣਦੀਆਂ ਨੇ ਪੰਜਾਬ ਦੀ ਉਚੇਰੀ ਸਿੱਖਿਆ ਵਾਸਤੇ, ਉਹਨੂੰ ਪੂਰੀ ਤਰ੍ਹਾਂ ਦਰਕਨਾਰ ਕਰਨ ਵਾਲਾ ਰਿਹਾ, ਜਿਹਦੇ ਕਰਕੇ ਇਹ ਤਾਣੀ ਹੈ ਜਿਹੜੀ ਇਹ ਉਲਝਦੀ ਹੀ ਚਲੀ ਗਈ।
ਹਾਂਜੀ। ਓਕੇ।
ਹੋਇਆ ਕੀ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਪੰਜਾਬ ਦੇ ਕਾਲਜਾਂ ਦੇ ਵਿੱਚ ਰੈਗੂਲਰ ਭਰਤੀ ਕੀਤੀ ਗਈ ਸੀ, ਪਰ ਉਹ ਭਰਤੀ ਇੱਕ ਵੱਡੇ ਰਿਸ਼ਵਤ ਦੇ ਸਕੈਂਡਲ ਦੀ ਭੇਂਟ ਚੜ੍ਹ ਗਈ।
ਓਕੇ।
ਰਵੀ ਸਿੱਧੂ ਕੇਸ ਹੋਇਆ, ਉਹ ਬਹੁਤ ਵੱਡਾ ਸਕੈਂਡਲ ਸੀ, ਬਹੁਤ ਕਰੋੜਾਂ ਰੁਪਏ ਦਾ ਘਪਲਾ ਉਹਦੇ 'ਚ ਉਜਾਗਰ ਹੋਇਆ, ਜਿਹਦੇ ਤੋਂ ਬਾਅਦ ਉਹ ਮਸਲਾ ਕੋਰਟ 'ਚ ਗਿਆ ਤੇ ਉਸ ਤੋਂ ਬਾਅਦ ਕੁਝ ਟਾਈਮ ਕੋਰਟ ਨੇ ਰੋਕ ਲਾਈ ਰੱਖੀ, ਫਿਰ ਕੋਰਟ ਨੇ ਇਹ ਰੋਕ ਚੱਕ ਵੀ ਦਿੱਤੀ ਵੀ ਤੁਸੀਂ ਨਵੀਂ ਭਰਤੀ ਕਰ ਸਕਦੇ ਹੋ।
ਹੂੰ
ਪਰ ਇਹਦੇ ਬਾਵਜੂਦ ਪਹਿਲਾਂ ਅਕਾਲੀ ਹਕੂਮਤ ਰਹੀ, ਫਿਰ ਕਾਂਗਰਸ ਹਕੂਮਤ ਰਹੀ, ਇਹਨਾਂ ਦੋਨਾਂ ਹਕੂਮਤ ਬਾਰ-ਬਾਰ ਬਦਲ ਕੇ ਹਕੂਮਤਾਂ ਆਉਂਦੀਆਂ ਰਹੀਆਂ, ਪਰ ਉਹਨਾਂ ਨੇ ਪੰਜਾਬ ਦੇ ਕਾਲਜਾਂ ਦੇ ਵਿੱਚ ਕੋਈ ਵੀ ਰੈਗੂਲਰ ਭਰਤੀ ਨਹੀਂ ਕੀਤੀ।
ਹੂੰ ਹੂੰ
ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕੋਈ ਰੈਗੂਲਰ ਭਰਤੀ ਕੀਤੀ ਨਹੀਂ ਗਈ।
ਹੂੰ ਓਕੇ।
ਪਰ ਅਧਿਆਪਕ ਜਿਹੜੇ ਸੀ ਉਸ ਟਾਈਮ ਤੇ ਪੜ੍ਹਾ ਰਹੇ, ਉਹ ਰਿਟਾਇਰ ਹੁੰਦੇ ਰਹੇ, ਉਹਨਾਂ ਦੀਆਂ ਪੋਸਟਾਂ ਖਾਲੀ ਹੁੰਦੀਆਂ ਰਹੀਆਂ।
ਹੂੰ
ਸਟੂਡੈਂਟਾਂ ਨੂੰ ਪੜ੍ਹਾਉਣ ਵਾਸਤੇ ਅਧਿਆਪਕ ਚਾਹੀਦੇ ਸੀ, ਤਾਂ ਉਹਦੇ ਵਾਸਤੇ ਦੋ ਤਿੰਨ ਕੈਟਾਗਰੀਆਂ ਦੇ ਅਧਿਆਪਕਾਂ ਨੂੰ ਆਰਜੀ ਤੌਰ ਤੇ ਰੱਖਿਆ ਜਾਂਦਾ ਰਿਹਾ।
ਹੂੰ
ਉਹਦੇ ਵਿੱਚ ਇੱਕ ਸੀ ਪਾਰਟ ਟਾਈਮਰ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇਹ ਦੋ ਹਜ਼ਾਰ ਇੱਕ ਦੋ ਦੀਆਂ ਗੱਲਾਂ ਨੇ, ਉਦੋਂ ਇਹ ਆਰਜੀ ਤੌਰ ਤੇ ਪਾਰਟ ਟਾਈਮਰ ਅਧਿਆਪਕਾਂ ਨੂੰ ਭਰਤੀ ਕੀਤਾ ਗਿਆ। ਉਹਨਾਂ ਨੂੰ ਬਹੁਤ ਨਿਗੂਣੀਆਂ ਤਨਖਾਹਾਂ। ਉਸ ਟਾਈਮ ਤੇ ਮੇਰੇ ਯਾਦ ਹੈ ਵੀ ਪੰਜਾਬੀ ਦੇ ਇੱਕ ਅਧਿਆਪਕ ਨੇ ਦੱਸਿਆ ਸੀ ਮੈਨੂੰ, ਮੇਰੇ ਉਹ ਹੁਣ ਵੀ ਗੱਲ ਯਾਦ ਹੈ ਕਿ ਪੱਚੀ ਸੌ ਰੁਪਏ ਤੇ ਉਹ ਕਾਲਜ ਦੇ ਵਿੱਚ ਪੱਚੀ ਸੌ ਰੁਪਏ ਮਹੀਨਾ ਦੇ ਉੱਪਰ ਪੜ੍ਹਾ ਰਿਹਾ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਦੋ ਹਜ਼ਾਰ ਛੇ ਸੱਤ ਦੇ ਵਿੱਚ, ਮਤਲਬ ਇਹਨਾਂ ਨੂੰ ਉਹ ਸ਼ਾਇਦ ਪੱਚੀ ਸੌ ਰੁਪਇਆ ਦੇਣਾ, ਕਿਉਂਕਿ ਉਹ ਵੀ ਲੋਕ ਸੰਘਰਸ਼ ਕਰ ਰਹੇ ਸੀ ਔਰ ਸੇਵਾਵਾਂ ਰੈਗੂਲਰ ਕਰਨ ਦੀ ਮੰਗ ਕਰ ਰਹੇ ਸੀ ਜਾਂ ਬਰਾਬਰ ਦੇ ਭੱਤੇ ਲੈਣ ਦੀ ਗੱਲ ਕਰ ਰਹੇ ਸੀ, ਤੇ ਉਹਨਾਂ ਦਾ ਕੁਝ ਕਾਨੂੰਨੀ ਦਾਅਵੇ ਬਣਦੇ ਸੀ। ਉਹਨਾਂ ਦਾਅਵਿਆਂ ਤੋਂ ਖਹਿੜਾ ਛਡਾਉਣ ਵਾਸਤੇ ਵੀ ਸਾਨੂੰ ਕੁਝ ਵੀ ਦੇਣਾ ਨਾ ਪਵੇ ਤੇ ਇਹ ਬੰਦੇ ਸਾਡੇ ਵਾਸਤੇ ਕੰਮ ਕਰਦੇ ਰਹਿਣ, ਤਾਂ ਅੱਗੇ ਤੋਂ ਜਿਹੜੀ ਭਰਤੀ ਦੇ ਵਿੱਚ ਇੱਕ ਨਵੀਂ ਕੈਟਾਗਰੀ ਇੰਟਰੋਡਿਊਸ ਕੀਤੀ ਗਈ ਜਿਹਨੂੰ ਗੈਸਟ ਫੈਕਲਟੀ ਕਿਹਾ ਜਾਂਦਾ ਹੈ।
ਓਕੇ।
ਗੈਸਟ ਫੈਕਲਟੀ ਦੇ ਵਿੱਚ ਉਹਨਾਂ ਨੇ ਪਹਿਲਾਂ ਮਤਲਬ ਜਿਹੜੇ ਗੈਸਟ ਫੈਕਲਟੀ ਅਧਿਆਪਕ ਭਰਤੀ ਕੀਤੇ, ਉਹ ਵੀ ਪਹਿਲਾਂ ਪੰਜ ਪੰਜ ਸੱਤ ਸੱਤ ਹਜ਼ਾਰ ਮਹੀਨੇ ਤੇ ਕੰਮ ਕਰਦੇ ਰਹੇ, ਫਿਰ ਉਹਨਾਂ ਦੇ ਗਿਆਰਾਂ ਬਾਰਾਂ ਹਜ਼ਾਰ ਹੋ ਗਿਆ, ਫਿਰ ਸੋਲਾਂ ਸਤਾਰਾਂ ਹਜ਼ਾਰ ਹੋ ਗਿਆ। ਫਿਰ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਿਹੜੀ ਬੇਸਿਕ ਪੇ ਉਸ ਟਾਈਮ ਤੇ ਸੀਗੀ ਇੱਕੀ ਹਜ਼ਾਰ ਛੇ ਸੌ ਰੁਪਇਆ, ਉਹ ਦੇਣੀ ਸ਼ੁਰੂ ਹੋ ਗਈ।
ਓਕੇ।
ਮੈਂ ਵੀ ਇੱਕ ਸਾਲ ਉਸ ਕੈਟਾਗਰੀ 'ਚ ਪੜ੍ਹਾਇਆ, ਉਦੋਂ ਸਾਨੂੰ ਵੀ ਇੱਕੀ ਹਜ਼ਾਰ ਛੇ ਸੌ ਰੁਪਇਆ ਉਹ ਮਹੀਨੇ ਦਾ ਮਿਲਦਾ ਸੀ।
ਠੀਕ ਹੈ।
ਤਾਂ ਇਸ ਰੂਪ ਦੇ ਵਿੱਚ ਉਹ ਹੁਣ ਹਜ਼ਾਰ ਦੇ ਕਰੀਬ ਉਹਨਾਂ ਦੀ ਗਿਣਤੀ ਬਣਦੀ ਹੈ ਜਿਹੜੇ ਗੈਸਟ ਫੈਕਲਟੀ ਅਧਿਆਪਕ ਪੜ੍ਹਾ ਰਹੇ ਨੇ ਆਲਰੇਡੀ ਕਾਲਜਾਂ ਦੇ ਵਿੱਚ ਇਸ ਟਾਈਮ।
ਇਸ ਟਾਈਮ।
ਇਹ ਕਾਲਜ ਪਿਛਲੇ ਪੱਚੀ ਸਾਲਾਂ ਤੋਂ ਉਹਨਾਂ ਦੇ ਸਿਰ ਤੇ ਹੀ ਸਰਵਾਈਵ ਕਰਦੇ ਆ ਰਹੇ ਸੀ, ਪਰ ਉਹ ਅਸਲ ਦੇ ਵਿੱਚ ਹਕੂਮਤੀ ਨੀਤੀ ਦੀ ਲੁੱਟ ਦਾ ਸ਼ਿਕਾਰ ਬਣਦੇ ਸੀ, ਕਿਉਂਕਿ ਉਹ ਬਰਾਬਰ ਦਾ ਕੰਮ ਕਰ ਰਹੇ ਨੇ, ਸਾਰੀਆਂ ਡਿਊਟੀਆਂ ਉਹ ਨਿਭਾਉਂਦੇ ਨੇ, ਸਾਰੀਆਂ ਜੋ ਵੀ ਕਾਲਜਾਂ ਦੀਆਂ ਗਤੀਵਿਧੀਆਂ ਨੇ ਉਹ ਗੈਸਟ ਫੈਕਲਟੀ ਅਧਿਆਪਕਾਂ ਦੀ ਉਸ ਤੋਂ ਬਿਨਾਂ ਚੱਲ, ਉਹਨਾਂ ਦੀ ਸ਼ਮੂਲੀਅਤ ਤੋਂ ਬਿਨਾਂ ਚੱਲਦੀਆਂ ਨੇ। ਪਰ ਹਾਲਤ ਇਹ ਹੈ ਵੀ ਇੱਕ ਪਾਸੇ ਰੈਗੂਲਰ ਅਧਿਆਪਕ ਨੇ ਜਿਨ੍ਹਾਂ ਦੀ ਤਨਖਾਹ ਡੇਢ ਲੱਖ ਤੋਂ ਲੈ ਕੇ ਢਾਈ ਲੱਖ ਰੁਪਏ ਤੱਕ ਹੈ, ਤੇ ਇੱਕ ਪਾਸੇ ਉਹ ਅਧਿਆਪਕ ਸੀ ਜਿਨ੍ਹਾਂ ਨੂੰ ਇੱਕੀ ਹਜ਼ਾਰ ਛੇ ਸੌ ਰੁਪਏ ਮਿਲਦਾ ਸੀ। ਬਾਅਦ ਚੋਂ ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਬਾਅਦ ਉਹ 'ਚ ਦਸ ਕੁ ਹਜ਼ਾਰ ਰੁਪਏ ਦਾ ਵਾਧਾ ਕੀਤਾ, ਫਿਰ ਉਹ 'ਚ ਕੁਝ ਸਲੈਬਸ ਬਣਾਤੀਆਂ ਤੇ ਉਹਨੂੰ ਕਿਹਾ ਵੀ ਅਸੀਂ ਸਨਮਾਨਯੋਗ ਵਾਧਾ ਕੀਤਾ, ਪਰ ਉਹ ਕਿਸੇ ਵੀ ਰੂਪ ਦੇ ਵਿੱਚ ਜਿਹੜੀ ਰੈਗੂਲਰ ਅਪਾਇੰਟਮੈਂਟ ਹੈ ਉਹਦੀ ਬੇਸਿਕ ਪੇ ਦੇ ਨੇੜੇ ਵੀ ਨਹੀਂ ਪਹੁੰਚਦਾ। ਤਾਂ ਇਸ ਰੂਪ ਦੇ ਵਿੱਚ ਕਾਲਜ ਜੋ ਹੈਗੇ ਨੇ, ਜਿਹੜੀ ਮਤਲਬ ਸਾਡੇ ਹਾਇਰ ਐਜੂਕੇਸ਼ਨ ਦੇ ਕਾਲਜ ਨੇ, ਉਹ ਅਧਿਆਪਕਾਂ ਦੇ ਰੈਗੂਲਰ ਭਰਤੀ ਤੋਂ ਵਾਂਝੇ ਰਹੇ, ਜਿਹਦੇ ਕਰਕੇ ਇੱਕ ਪਾਸੇ ਅਧਿਆਪਕਾਂ ਦੀ ਲੁੱਟ ਹੁੰਦੀ ਰਹੀ, ਦੂਜੇ ਪਾਸੇ ਕਾਲਜਾਂ ਦੀ ਹਾਲਤ ਹੈ ਜਿਹੜੀ ਉਹ ਦੁਰਗਤ ਹੈ ਜਿਹੜੀ ਉਹ ਵੱਧਦੀ ਗਈ। ਤੇ ਹਾਇਰ ਐਜੂਕੇਸ਼ਨ ਬਹੁਤ, ਮਤਲਬ ਇੱਥੇ ਜਦੋਂ ਕੋਈ ਬੰਦਾ ਲੱਗਦਾ ਕਾਲਜਾਂ ਦੇ ਵਿੱਚ ਤਾਂ ਉਹ ਕੋਈ ਛੋਟੀ ਗੱਲ ਨਹੀਂ ਹੁੰਦੀ। ਉਹ ਪਹਿਲਾਂ ਐਮ ਏ ਕਰਦੇ ਆ, ਫਿਰ ਯੂ ਜੀ ਸੀ ਨੈਟ ਕਰਦੇ ਆ, ਫਿਰ ਪੀ ਐਚ ਡੀਆਂ ਕਰਦੇ ਆ, ਜ਼ਿੰਦਗੀ ਦੇ ਤੀਹ ਬੱਤੀ ਸਾਲ ਇਸ ਗੱਲ 'ਚ ਲੰਘ ਜਾਂਦੇ ਆ, ਤੇ ਉਹਨਾਂ ਦੀ ਇੱਕ ਆਸ ਇਹੀ ਹੁੰਦੀ ਹੈ ਵੀ ਸਾਨੂੰ ਇੱਕ ਸਨਮਾਨਯੋਗ ਰੁਜ਼ਗਾਰ ਇਸ ਤੋਂ ਬਾਅਦ ਮਿਲੂਗਾ। ਤਾਂ ਪੰਜਾਬ ਦੇ ਅੰਦਰ ਇਹ ਰੁਜ਼ਗਾਰ ਦੀ ਚਾਹਤ ਦੇ ਉੱਪਰ ਪਿਛਲੇ ਅਠਾਈ ਉਨੱਤੀ ਸਾਲਾਂ ਤੋਂ ਪਾਣੀ ਫੇਰਿਆ ਜਾਂਦਾ ਰਿਹਾ ਵੱਖ-ਵੱਖ ਹਕੂਮਤਾਂ ਵੱਲੋਂ। ਤਾਂ ਇਹਦੀ ਕਹਾਣੀ, ਪਿਛਲੀ ਕਹਾਣੀ ਇਹ ਹੈ। ਉਹਦੇ ਵਿੱਚ ਆ ਕੇ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਭਰਤੀ ਹੋਈ। ਜਦੋਂ ਭਰਤੀ ਹੋ ਗਈ ਤਾਂ ਉਹਦੇ ਵਿੱਚ ਬਿਨਾਂ ਸ਼ੱਕ ਉਹਦੇ ਵਿੱਚ ਖਾਮੀਆਂ ਸੀਗੀਆਂ, ਉਹ ਜੋ ਉਸ ਟਾਈਮ ਤੇ ਸਿੱਖਿਆ ਸਕੱਤਰ ਸੀ ਕ੍ਰਿਸ਼ਨ ਕੁਮਾਰ, ਉਹਦੀ ਨਲਾਇਕੀ ਦਾ ਸਿੱਟਾ ਸੀ। ਦੂਜੀ ਜਿਹੜੀ ਉਹਨਾਂ ਨੂੰ ਚੰਨੀ ਹਕੂਮਤ ਨੂੰ ਬਹੁਤ ਕਾਹਲ ਹੋਈ ਹੋਈ ਸੀ ਵੀ ਅਸੀਂ ਛੇਤੀ ਭਰਤੀ ਕੱਢ ਕੇ ਇਲੈਕਸ਼ਨ 'ਚ ਲਾਹਾ ਲੈ ਲਈਏ, ਉਹ ਇੱਕ ਧੁੱਸ ਸੀ। ਇਹਨਾਂ ਚੀਜ਼ਾਂ ਕਰਕੇ ਇਹਦੇ ਵਿੱਚ ਪ੍ਰੋਬਲਮਾਂ ਸੀਗੀਆਂ ਭਰਤੀ ਦੇ ਵਿੱਚ, ਪਰ ਜਿਹੜੇ ਕੈਂਡੀਡੇਟ ਇਹਦੇ ਵਿੱਚ ਸਿਲੈਕਟ ਹੋਏ ਉਹ ਸਾਰੇ ਦੇ ਸਾਰੇ ਯੋਗ ਸੀ। ਉਹਨਾਂ ਨੂੰ ਸਰਕਾਰ ਨੇ ਜੋ ਕਿਹਾ ਕਿ ਤੁਸੀਂ ਆਹ ਟੈਸਟ ਦਿਓ, ਆਹ ਪ੍ਰਕਿਰਿਆ ਤੁਸੀਂ ਪੂਰੀ ਕਰੋ, ਆਹ ਤੁਹਾਡੀ ਯੋਗਤਾ ਹੋਣੀ ਚਾਹੀਦੀ ਹੈ, ਉਹ ਸਾਰੀ ਪੂਰੀ ਕਰਦੇ ਸੀ। ਪਰ ਜਦੋਂ ਇਹ ਭਰਤੀ ਹੋਈ ਤਾਂ ਇੱਕ ਜਿਹੜੇ ਗੈਸਟ ਫੈਕਲਟੀ ਅਧਿਆਪਕ ਸੀ ਉਹਨਾਂ ਨੂੰ ਵੀ ਇਹ ਤੇ ਇਤਰਾਜ਼ ਸੀ, ਕਿਉਂਕਿ ਜੇ ਰੈਗੂਲਰ ਆ ਜਾਣਗੇ ਤਾਂ ਉਹ ਪੱਚੀ ਪੱਚੀ ਸਾਲਾਂ ਤੋਂ ਜਿਹੜੀ ਆਪਦੀ ਲੁੱਟ ਕਰਵਾਉਂਦੇ ਆ ਰਹੇ ਹੈ, ਉਹ ਉਸ ਰੁਜ਼ਗਾਰ ਤੋਂ ਵੀ ਹੱਥ ਧੋ ਬੈਠਣਗੇ, ਤਾਂ ਉਹਨਾਂ ਦਾ ਵੀ ਇੱਕ ਇਤਰਾਜ਼ ਸੀ। ਕੁਝ ਲੋਕ ਜਿਹੜੇ ਇਸ ਭਰਤੀ ਚੋਂ ਬਾਹਰ ਰਹਿ ਗਏ ਸੀ ਉਹਨਾਂ ਵਾਸਤੇ ਵੀ ਇਹ ਬਣ ਗਿਆ ਵੀ ਹੁਣ ਸਾਡਾ ਕੀ ਬਣੂਗਾ, ਇਹ ਤੋਂ ਬਾਅਦ ਪਤਾ ਨਹੀਂ ਭਰਤੀ ਕਦੋਂ ਆਊਗੀ। ਤਾਂ ਇਸ ਰੂਪ ਦੇ ਵਿੱਚ ਬਹੁਤ ਸਾਰੇ ਇਤਰਾਜ਼ ਉੱਠੇ। ਮਾਮਲਾ ਹਾਈ ਕੋਰਟ 'ਚ ਗਿਆ, ਪਹਿਲਾਂ ਭਰਤੀ ਰੱਦ ਹੋਈ, ਫਿਰ ਭਰਤੀ ਪ੍ਰਵਾਨ ਹੋਈ, ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਗਿਆ ਤਾਂ ਸੁਪਰੀਮ ਕੋਰਟ ਨੇ ਅਲਟੀਮੇਟਲੀ ਇਹਨੂੰ ਰੱਦ ਕਰਤਾ। ਤਾਂ ਇਹ ਪੂਰੀ ਕਹਾਣੀ ਹੈ ਇਸ ਸਾਰੇ ਮਸਲੇ ਦੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਇਸ ਦੇ ਵਿੱਚ ਸਰਕਾਰ ਦਾ ਕੀ ਰਵੱਈਆ ਰਿਹਾ ਤੇ ਇਹਨਾਂ ਨੂੰ ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕੀ ਇਸ ਬਾਰੇ ਰਿਹਾ?
ਦੇਖੋ, ਇਹਦੇ 'ਚ ਸਰਕਾਰਾਂ ਦਾ ਰਵੱਈਆ, ਜਦੋਂ ਕਾਂਗਰਸ ਸਰਕਾਰ ਨੇ ਇਹ ਭਰਤੀ ਕੱਢੀ, ਇੱਕ ਰੂਪ 'ਚ ਇਹ ਚੰਗੀ ਗੱਲ ਸੀ ਕਿ ਸਤਾਈ ਅਠਾਈ ਸਾਲਾਂ ਬਾਅਦ ਕਿਸੇ ਨੇ ਇਸ ਪਾਸੇ ਨਿਗਾਹ ਤਾਂ ਮਾਰੀ ਵੀ ਇਹ ਕਾਲਜ ਖਾਲੀ ਹੋਏ ਪਏ ਨੇ, ਵਿਦਿਆਰਥੀ ਰੁਲੀ ਜਾਂਦੇ ਨੇ, ਕਾਲਜਾਂ ਦਾ ਕਦੋਂ ਤੱਕ ਸਰਵਾਈਵ ਕਰਨਗੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਇਸ ਪੱਖੋਂ। ਪਰ ਇਹ ਵੀ ਐ ਨਹੀਂ ਹੋਇਆ ਵੀ ਆਪਣੇ ਆਪ ਹੋਇਆ। ਅਸੀਂ ਉਸ ਟਾਈਮ ਤੇ ਉਚੇਰੀ ਸਿੱਖਿਆ ਬਚਾਓ ਮੰਚ ਬਣਾਇਆ, ਉਹਦੇ ਕੰਨੀ ਅਸੀਂ ਧਰਨੇ ਦਿੰਦੇ ਰਹੇ ਹਾਂ, ਮੰਗ ਪੱਤਰ ਦਿੰਦੇ ਰਹੇ ਹਾਂ। ਕਈ ਵਾਰੀ ਸਾਡੀਆਂ ਕ੍ਰਿਸ਼ਨ ਕੁਮਾਰ ਨਾਲ ਬਹਿਸਾਂ ਹੋਈਆਂ ਨੇ ਇਹਦੀਆਂ ਸ਼ਰਤਾਂ ਦੇ ਵਿੱਚ, ਮਤਲਬ ਵੀ ਇਹ ਉਮਰ ਹੱਦ ਵਧਾਉਣ ਦਾ ਮਾਮਲਾ ਸੀ, ਹੋਰ ਸੀ, ਉਹਨਾਂ ਮਾਮਲਿਆਂ ਦੇ ਉੱਤੇ ਸਾਡੀ ਤੂੰ ਤੂੰ ਮੈਂ ਮੈਂ ਵੀ ਹੋਈ ਆ ਉਹਦੇ ਨਾਲ। ਤਾਂ ਇਹ ਜਦੋਂ ਭਰਤੀ ਨਿਕਲੀ ਵੀ ਹੈ ਤਾਂ ਇਹ ਮਿਹਰ ਤੋਂ ਨਹੀਂ ਨਿਕਲੀ ਸੀ, ਇਹਦੇ ਪਿੱਛੇ ਵੀ ਇੱਕ ਦਬਾਅ ਸੀ ਤੇ ਨਾਲ ਚਲੋ ਉਹਨਾਂ ਦੀ ਹਾਂ ਸੰਘਰਸ਼ ਸੀਗਾ, ਨਾਲ ਉਹਨਾਂ ਦਾ ਇਲੈਕਸ਼ਨ ਦੀਆਂ ਗਿਣਤੀਆਂ ਸੀ ਜਿਹਦੇ ਚੋਂ ਇਹ ਗੱਲ ਆ ਗਈ। ਪਰ ਜਦੋਂ ਇਹਦਾ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ, ਉਹ ਪ੍ਰਕਿਰਿਆ ਬਹੁਤ ਹੀ ਅਣਗਹਿਲੀ ਭਰੀ ਸੀ। ਕ੍ਰਿਸ਼ਨ ਕੁਮਾਰ ਦਾ ਜਿਹੜਾ ਸਟਾਈਲ ਹੈ ਵੀ ਉਹ ਕਿਸੇ ਦੀ ਸੁਣਦਾ ਨਹੀਂ, ਜੋ ਉਹਦੇ ਮਨ ਚ ਆਉਂਦਾ ਉਹ ਕਰਦਾ ਹੈ, ਇਹੀ ਰਵੱਈਆ ਉਹਨੇ ਅਪਣਾਇਆ। ਰਾਤਾਂ ਨੂੰ ਮਤਲਬ ਉਮੀਦਵਾਰਾਂ ਨੂੰ ਸੱਦ ਕੇ ਨਿਯੁਕਤੀ ਪੱਤਰ ਵੰਡਣ ਦੀ ਕੋਸ਼ਿਸ਼ ਕੀਤੀ, ਹੋਰ ਕੀਤੀ। ਉਹ ਸਾਰੀ ਗੱਲ ਜਿਹੜੀ ਸੀ ਉਹ ਇਸ ਧੁੱਸ ਚੋਂ ਹੀ ਸੀ ਕਿ ਮੈਂ ਇੱਕ ਵਾਰੀ ਇਹਨੂੰ ਪੂਰਾ ਕਰ ਦੇਣਾ, ਮੁੜ ਕੇ ਇਹਦਾ ਕੀ ਬਣਦਾ ਕੀ ਨਹੀਂ ਬਣਦਾ ਆਪਣਾ ਕੋਈ ਮਾਮਲਾ ਨਹੀਂ, ਇੱਕ ਵਾਰ ਆਪਾਂ ਲੀਡਰਾਂ ਦੀਆਂ ਨਿਗਾਹਾਂ 'ਚ ਜਿਹੜਾ ਆਪਦੇ ਨੰਬਰ ਬਣਾਉਣੇ ਹੁੰਦੇ ਆ ਵੀ ਉਹ ਕਰਨਾ, ਉਹ ਧੁੱਸ ਸੀ, ਉਹਦੇ 'ਚੋਂ ਇਹ ਹੁੰਦਾ ਰਿਹਾ। ਪਰ ਚਲੋ ਜਿਵੇਂ ਵੀ ਸੀ ਇਹ ਭਰਤੀ ਹੋ ਗਈ। ਉਸ ਤੋਂ ਬਾਅਦ ਸਰਕਾਰ ਬਦਲ ਜਾਂਦੀ ਹੈ। ਸਰਕਾਰ ਜਦੋਂ ਬਦਲ ਜਾਂਦੀ ਤਾਂ ਸਰਕਾਰਾਂ ਦੀਆਂ ਜਦੋਂ ਜੇ ਦੂਜੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ ਤਾਂ ਗਿਣਤੀਆਂ, ਸਿਆਸੀ ਗਿਣਤੀਆਂ ਉਹ ਸਾਰੀਆਂ ਚੇਂਜ ਹੋ ਜਾਂਦੀਆਂ ਨੇ। ਤਾਂ ਆਪ ਹਕੂਮਤ ਦਾ ਰਵੱਈਆ ਸ਼ੁਰੂ ਤੋਂ ਹੀ ਇਸ ਮਸਲੇ ਦੇ ਉੱਪਰ ਬਿਲਕੁਲ ਜਿਹਨੂੰ ਆਪਾਂ ਲਾਪਰਵਾਹੀ ਵਾਲਾ ਤੇ ਗੈਰ ਜ਼ਿੰਮੇਵਾਰੀ ਵਾਲਾ ਹੈ। ਹੁਣ ਉਹ ਕਹਿ ਰਹੇ ਨੇ ਕਿ ਅਸੀਂ ਤਾਂ ਜੀ ਕੋਰਟ ਦੇ ਵਿੱਚ ਬਹੁਤ ਜ਼ੋਰ ਲਾਇਆ। ਕੋਰਟ ਦੇ ਵਿੱਚ ਕੋਈ ਜ਼ੋਰ ਨਹੀਂ ਲਾਇਆ।
ਇਹ ਅਧਿਆਪਕ ਧਰਨੇ ਦਿੰਦੇ ਰਹੇ ਨੇ, ਧਰਨਿਆਂ ਤੇ ਲਾਠੀ ਚਾਰਜ ਹੁੰਦੇ ਰਹੇ ਨੇ। ਇਹ ਅਧਿਆਪਕਾਂ ਨੂੰ ਇਸ ਗੱਲ ਵਾਸਤੇ, ਇਹ ਗੱਲ ਮਨਵਾਉਣ ਵਾਸਤੇ ਵੀ ਤੁਸੀਂ ਵਕੀਲ ਤਾਂ ਭੇਜ ਦਿਓ ਅਦਾਲਤ ਦੇ ਵਿੱਚ, ਰਿਵਿਊ ਪਟੀਸ਼ਨ ਤਾਂ ਪਾ ਦਿਓ, ਸਾਡਾ ਮਤਲਬ ਕਾਨੂੰਨੀ ਤੌਰ ਤੇ ਸਾਡੀ ਮਦਦ ਕਰ ਦਿਓ, ਵਕੀਲ ਇਹਨਾਂ ਨੇ ਅੱਡ ਕੀਤੇ ਹੋਏ ਸੀ, ਲੱਖਾਂ ਰੁਪਏ ਉਹਨਾਂ ਨੂੰ ਫੀਸ ਦਿੱਤੀ ਹੈ ਇਹਨਾਂ ਨੇ, ਤਾਂ ਵੀ ਇਹ ਕਰਵਾਉਣ ਵਾਸਤੇ ਵੀ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਖਾਣੀ ਪਈ ਹੈ।
ਹੂੰ ਹੂੰ
ਤਾਂ ਇਹ ਮਤਲਬ ਜੇ ਇਹ ਕਹਿੰਦੇ ਨੇ ਕਿ ਵੀ ਹਾਂ ਅਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂ ਤੇ ਅਸੀਂ ਤਾਂ ਬਹੁਤ ਇਸ ਗੱਲ ਵਾਸਤੇ ਤਹੂ ਸੀ ਵੀ ਭਰਤੀ ਪੂਰੀ ਹੋ ਜੇ, ਤਾਂ ਇਹ ਗੱਲ ਪੂਰੀ ਤਰ੍ਹਾਂ ਝੂਠ ਹੈ। ਇਸ ਹਕੂਮਤ ਨੇ ਇੱਕ ਵਾਰੀ ਵੀ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ। ਮੁੱਖ ਮੰਤਰੀ ਦੇ ਮੂੰਹ ਚੋਂ ਕਦੇ ਇੱਕ ਸ਼ਬਦ ਨਹੀਂ ਨਿਕਲਿਆ ਇਸ ਭਰਤੀ ਬਾਰੇ। ਹਰਜੋਤ ਬੈਂਸ ਨੇ ਵੀ ਮੀਟਿੰਗਾਂ ਦੇ ਵਿੱਚ ਜ਼ਰੂਰ ਕਦੇ ਉਹਨਾਂ ਨੂੰ ਕਿਹਾ ਹੋਊਗਾ ਕਿ ਹਾਂ ਅਸੀਂ ਭਾਈ ਤੁਹਾਡੀ ਭਰਤੀ ਵਾਸਤੇ ਜ਼ੋਰ ਲਾਵਾਂਗੇ, ਵੈਸੇ ਪਬਲਿਕਲੀ ਉਹਨਾਂ ਨੇ ਕਦੇ ਇਹ ਗੱਲ ਕੀਤੀ ਨਹੀਂ।
ਹੂੰ ਹੂੰ
ਤਾਂ ਇਹ ਇੱਕ ਤਰ੍ਹਾਂ ਨਾਲ ਪੂਰੀ ਦੀ ਪੂਰੀ ਅਣਗਹਿਲੀ ਦੀ ਪ੍ਰਕਿਰਿਆ ਹੈ ਜਿਹੜੀ ਹੁਣ ਦੇ ਟਾਈਮ ਦੇ ਵਿੱਚ ਵੀ ਚੱਲੀ ਹੈ।
ਇਹ ਬਹੁਤ ਐਡੀ ਮੰਦਭਾਗੀ ਗੱਲ ਹੋ ਹੀ ਨਹੀਂ ਸਕਦੀ ਸੀ ਵੀ ਸਭ ਤੋਂ ਪੰਜਾਬ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਤਬਕਾ ਤੇ ਉਹ ਜੇਲ੍ਹਾਂ ਦੇ ਵਿੱਚ ਸਿਰਫ ਇਸ ਗੱਲ ਕਰਕੇ ਕਿ ਸਰਕਾਰ ਸਾਡੀ ਭਰਤੀ ਨੂੰ ਪੂਰਾ ਕਰੇ, ਸਾਨੂੰ ਨਿਯੁਕਤੀਆਂ ਦੇਵੇ, ਇਸ ਗੱਲ ਕਰਕੇ ਬਹੁਤ ਇਹ ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਜਾਣਾ ਪਿਆ। ਉਸ ਟਾਈਮ ਆਪਾਂ ਵੇਖਦੇ ਹੀ ਰਹੇ ਹਾਂ। ਅੱਛਾ, ਇਹਦੇ ਬਾਰੇ ਬਈ ਗੈਸਟ ਫੈਕਲਟੀ ਅਧਿਆਪਕਾਂ ਦਾ ਮਤਲਬ ਉਹ ਕਾਹਤੋਂ ਇਹਨਾਂ ਦਾ ਵਿਰੋਧ ਕਰਦੇ ਸੀ? ਤੇ ਇੱਕ ਤਾਂ ਇਹ, ਤੇ ਇੱਕ ਇਹਦੇ ਵਿੱਚ ਜਿਹੜੀਆਂ ਯੂ ਜੀ ਸੀ ਵਾਲੀਆਂ ਹੁਣ ਕਿਹਾ ਕੋਰਟ ਨੇ ਵੀ ਕਿਹਾ ਕਿ ਉਹਦੇ ਉਹਨੂੰ ਲਾਗੂ ਕਰੋ ਤੁਸੀਂ, ਉਸ ਤੋਂ ਇਹ ਬਾਹਰ ਰਹੀ ਆ ਭਰਤੀ, ਤੇ ਉਹਨੂੰ ਲਾਗੂ ਕਰਕੇ ਉਹਦੇ ਉੱਤੇ ਉਹਦੇ ਬੇਸ ਤੇ ਤੁਸੀਂ ਭਰਤੀ ਕਰੋ। ਹੁਣ ਜਿਹੜੀ ਨਵੀਂ ਭਰਤੀ ਕਿਹਾ ਉਹ ਵੇਖੀ ਜਾਊਗੀ ਕਰਦੇ ਆ ਕਿ ਨਹੀਂ ਕਰਦੇ, ਪਰ ਉਹ ਕਿਹੜੀਆਂ ਨੇ ਯੂ ਜੀ ਸੀ ਵਾਲੀਆਂ ਜਿਹੜੀਆਂ ਉਹਦੀਆਂ ਰੈਗੂਲੇਸ਼ਨਸ ਨੇ ਉਹਨਾਂ ਦੀਆਂ?
ਤਾਂ ਪਹਿਲੀ ਗੱਲ ਤਾਂ ਜੋ ਗੈਸਟ ਫੈਕਲਟੀ ਦਾ ਪੱਖ ਹੈ, ਜਿਵੇਂ ਮੈਂ ਪਹਿਲਾਂ ਹੀ ਆਪਦੀ ਗੱਲ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਗੈਸਟ ਫੈਕਲਟੀ ਵੀ ਪੀੜਤ ਧਿਰ ਹੈ, ਉਹ ਵੀ ਹਕੂਮਤੀ ਨੀਤੀਆਂ ਦੀ ਅਣਗਹਿਲੀ ਦਾ ਸ਼ਿਕਾਰ ਹੈ ਤੇ ਇਨਸਾਫ ਦੀ ਹੱਕਦਾਰ ਹੈ।
ਹੂੰ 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 ਹੂੰ
ਕਿਉਂਕਿ ਮੈਂ ਜਦੋਂ ਇੱਕ ਸਾਲ ਮਤਲਬ ਇਹਨਾਂ ਇਸ ਕੈਟੇਗਰੀ 'ਚ ਪੜ੍ਹਾਉਂਦਾ ਰਿਹਾ ਉਦੋਂ ਵੀ ਦੇਖਿਆ, ਉਸ ਤੋਂ ਬਾਅਦ ਵੀ ਦੇਖਿਆ ਵੀ ਇੱਥੇ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੇ ਪੰਦਰਾਂ ਤੋਂ ਵੀਹ ਸਾਲ, ਅੱਜ ਤਾਂ ਉਹਨਾਂ ਚੀਜ਼ਾਂ ਨੂੰ ਪੱਚੀ ਪੱਚੀ ਸਾਲ ਵੀ ਹੋ ਗਏ, ਦੋ ਹਜ਼ਾਰ ਸੱਤ ਤੋਂ ਜੇ ਲਾਉਣਾ ਹੋਵੇ ਤਾਂ ਮਤਲਬ ਇਸ ਰੂਪ ਦੇ ਵਿੱਚ ਕਿੰਨੀ ਲੰਬੀ ਪ੍ਰਕਿਰਿਆ ਹੈ।
ਹੂੰ
ਜੇ ਉਹ ਤੋਂ ਗੈਸਟ, ਹਾਂ ਨਹੀਂ ਇਹ ਹੋਇਆ ਹੈ, ਬਹੁਤ ਸਾਰੇ ਗੈਸਟ ਫੈਕਲਟੀ ਕੱਚੇ ਹੀ ਰਿਟਾਇਰ ਹੋਏ ਨੇ।
ਹੁਣ ਨੂੰ ਤਾਂ ਰਿਟਾਇਰ ਹੋਣ ਵਾਲੇ ਹੁੰਦੇ ਉਹ।
ਇਹਦੀਆਂ ਤਾਂ ਬਹੁਤ ਸਾਰੀਆਂ ਉਦਾਹਰਨਾਂ ਪਿਛਲੇ ਟਾਈਮ 'ਚ ਖਬਰਾਂ 'ਚ ਵੀ ਆਉਂਦੀਆਂ ਰਹੀਆਂ।
ਅੱਛਾ।
ਉਹਨਾਂ ਨੂੰ ਇਹ ਆਸ ਸੀ ਵੀ ਕਿਸੇ ਦਿਨ ਅਸੀਂ ਪੱਕੇ ਹੋਵਾਂਗੇ, ਪਰ ਉਹ ਕੱਚੇ ਹੀ ਰਿਟਾਇਰ ਹੋਏ ਨੇ, ਉਹਨਾਂ ਦੀਆਂ ਰੋਂਦਿਆਂ ਦੀਆਂ ਵੀਡੀਓਜ਼ ਆਈਆਂ ਨੇ।
ਹੂੰ ਹੂੰ
ਤਾਂ ਇਹ ਗੈਸਟ ਫੈਕਲਟੀ ਉਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਹੁਣ ਦੇਖੋ, ਉਹ ਜੋ ਪੱਕੀ ਭਰਤੀ ਦੀ ਪ੍ਰਕਿਰਿਆ ਹੈ ਉਹਦੇ ਰਾਹੀਂ ਨਹੀਂ ਆਏ, ਇਸ ਕਰਕੇ ਉਹਨਾਂ ਨੂੰ ਪੱਕੀ ਭਰਤੀ ਵਾਲੀਆਂ ਸਾਰੀਆਂ ਜਿਹੜੇ ਬੈਨੀਫਿਟ ਨੇ ਜਾਂ ਜਿਹੜੀਆਂ ਉਹ ਮਤਲਬ ਉਹਨਾਂ ਦੀਆਂ ਸੇਵਾ ਸ਼ਰਤਾਂ ਨੇ ਉਹ ਨਹੀਂ ਹੋ ਸਕਦੀਆਂ।
ਹੂੰ ਹੂੰ
ਇਹਦੇ ਵਿੱਚ ਬਹੁਤ ਕਾਨੂੰਨੀ ਅੜਿੱਕੇ ਨੇ, ਜੇ ਸਰਕਾਰ ਕਰਨ ਦੀ ਕੋਸ਼ਿਸ਼ ਵੀ ਕਰੂਗੀ ਤਾਂ ਉਹ ਪੂਰੀਆਂ ਨਹੀਂ ਹੋਣਗੀਆਂ।
ਹੂੰ
ਪਰ ਉਹਨਾਂ ਵਾਸਤੇ ਸਰਕਾਰ ਉਹਨਾਂ ਦੇ ਰੁਜ਼ਗਾਰ ਨੂੰ ਸੁਰੱਖਿਅਤ ਕਰਨ ਵਾਸਤੇ, ਉਹਨਾਂ ਨੂੰ ਸਨਮਾਨਜਨਕ ਤਨਖਾਹ ਮਿਲੇ ਤੇ ਉਹਨਾਂ ਦੀ ਜ਼ਿੰਦਗੀ ਇੱਕ ਸੌਖੇ ਤਰੀਕੇ ਨਾਲ ਚੱਲ ਸਕੇ, ਇਹਦੇ ਵਾਸਤੇ ਬਥੇਰੇ ਕਾਨੂੰਨ ਬਣਾਏ ਜਾ ਸਕਦੇ ਨੇ, ਬਥੇਰੀਆਂ ਡਾਇਰੈਕਸ਼ਨਸ ਦਿੱਤੀਆਂ ਜਾ ਸਕਦੀਆਂ ਨੇ ਜਿਹਦੇ ਰਾਹੀਂ ਉਹਨਾਂ ਦਾ ਰੁਜ਼ਗਾਰ ਸੁਰੱਖਿਅਤ ਕੀਤਾ ਜਾ ਸਕਦਾ।
ਹੂੰ
ਪਰ ਇਹ ਸਰਕਾਰ ਨੇ ਜਦੋਂ ਤੋਂ ਇਹ ਮਸਲਾ ਉੱਠਿਆ, ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ।
ਹੂੰ
ਸਗੋਂ ਦੀ ਜੋ ਕੀਤਾ ਗਿਆ, ਕੀਤਾ ਇਹ ਗਿਆ ਕਿ ਪਿਛਲੀ ਭਰਤੀ ਨਾਲ ਸਰੋਕਾਰ ਕੋਈ ਨਹੀਂ ਸੀ ਤੇ ਉਸ ਭਰਤੀ ਨੂੰ ਉਲਟਾਉਣਾ ਚਾਹੁੰਦੀ ਸੀ ਸਰਕਾਰ, ਪਰ ਉਲਟਾਉਣ ਵਾਸਤੇ ਜਿਹੜਾ ਇੱਕ ਬਹਾਨਾ ਚਾਹੀਦਾ ਹੁੰਦਾ ਹੈ, ਉਹ ਬਹਾਨੇ ਵਜੋਂ ਗੈਸਟ ਫੈਕਲਟੀ ਨੂੰ ਵਰਤਿਆ ਗਿਆ ਵੀ ਕੇਸ ਤਾਂ ਗੈਸਟ ਫੈਕਲਟੀ ਨੇ ਕੀਤਾ ਹੈ, ਸਰਕਾਰ ਤਾਂ ਇਸ ਭਰਤੀ ਨੂੰ ਪੂਰਾ ਕਰਨਾ ਚਾਹੁੰਦੀ ਹੈ।
ਹੂੰ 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 ਆਪਸ 'ਚ ਹੀ ਲੜਾਉਣਾ।
ਉਹਨਾਂ ਨੂੰ ਆਪਸ ਵਿੱਚ ਲੜਾਇਆ ਗਿਆ, ਜਦੋਂ ਕਿ ਉਹ ਦੋਨੇ ਪੀੜਤ ਧਿਰਾਂ ਸੀ, ਦੋਨਾਂ ਨੂੰ ਨੂੰ ਹੀ ਇਨਸਾਫ ਮਿਲਣਾ ਚਾਹੀਦਾ ਸੀ।
ਹੂੰ
ਦੂਜਾ, ਤੁਸੀਂ ਜੋ ਦੋ ਹਜ਼ਾਰ ਅਠਾਰਾਂ ਦੀਆਂ ਯੂ ਜੀ ਸੀ ਗਾਈਡਲਾਈਨਸ ਦੀ ਗੱਲ ਕੀਤੀ ਹੈ, ਤਾਂ ਉਹਦੇ ਵਿੱਚ ਕੁਝ ਚੇਂਜਸ ਦੋ ਹਜ਼ਾਰ ਅਠਾਰਾਂ ਦੇ ਵਿੱਚ ਯੂ ਜੀ ਸੀ ਨੇ ਕੀਤੀਆਂ ਕਿ ਹਾਇਰ ਐਜੂਕੇਸ਼ਨ ਦੇ ਅੰਦਰ ਜਿਹੜੀਆਂ ਭਰਤੀ ਹੋਣੀ ਹੈ, ਉਹ ਪ੍ਰਕਿਰਿਆ ਕੀ ਹੋਣੀ ਚਾਹੀਦੀ ਹੈ, ਜਿਹਦੇ 'ਚ ਉਹਨਾਂ ਨੇ ਇਹ ਕਿਹਾ, ਬੇਸਿਕ ਜਿਹੜੀ ਗੱਲ ਹੈਗੀ ਹੈ ਵੀ ਜੇ ਕੋਈ ਬੰਦੇ ਨੇ ਯੂ ਜੀ ਸੀ ਨੈਟ ਕੀਤਾ ਹੋਇਆ, ਉਹਦੀ ਐਮ ਏ ਦੇ ਵਿੱਚ ਨੰਬਰ ਕਿੰਨੇ ਨੇ, ਉਦੋਂ ਗਾਹਾਂ ਉਹਦੀ ਪੀ ਐਚ ਡੀ, ਉਦੋਂ ਗਾਹਾਂ ਉਹਨੇ ਕੋਈ ਕਿਤਾਬ ਪਬਲਿਸ਼ ਕੀਤੀ ਹੈ, ਉਹਦੇ ਕੋਈ ਰਿਸਰਚ ਆਰਟੀਕਲ ਪਬਲਿਸ਼ ਹੋਏ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਨਿਯੁਕਤੀ ਦਾ ਆਧਾਰ ਨਹੀਂ ਬਣਦੀਆਂ, ਇਹ ਸਿਰਫ ਉਹਨੂੰ ਸ਼ਾਰਟ ਲਿਸਟ ਕਰਨ ਦਾ ਆਧਾਰ ਬਣਦੀਆਂ ਨੇ।
ਹਾਂਜੀ ਹੂੰ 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 ਹੂੰ
ਜੇ ਕਿਸੇ ਨੇ ਵੀ ਕਿਸੇ ਇਹੋ ਜਿਹੀ ਪੋਸਟ ਤੇ ਆਉਣਾ ਹੈ ਤਾਂ ਉਹਨੂੰ ਕਿਹਦੇ ਕਿੰਨੇ ਏ ਪੀ ਆਈ ਸਕੋਰ ਕਹਿੰਦੇ ਨੇ ਉਹਨੂੰ, ਵੀ ਕਿੰਨੀਆਂ ਪਬਲੀਕੇਸ਼ਨਸ ਨੇ, ਕਿੰਨੇ ਮਾਰਕਸ ਨੇ, ਕਿੰਨੀ ਪੀ ਐਚ ਡੀ ਦੇ ਨੰਬਰ ਲੱਗਦੇ ਆ, ਐਮਫਿਲ ਦੇ ਲੱਗਦੇ ਆ, ਤਾਂ ਇਹ ਵੀ ਸਾਰੀਆਂ ਚੀਜ਼ਾਂ ਲਾ ਕੇ ਇਹ ਏ ਪੀ ਆਈ ਸਕੋਰ ਸ਼ਾਰਟ ਲਿਸਟ ਕਰਨ ਦਾ ਆਧਾਰ ਬਣਦਾ ਹੈ।
ਹੂੰ ਓਕੇ,
ਹੁਣ ਜਿਹੜੇ ਬੰਦੇ ਨੇ ਪੀ ਐਚ ਡੀ ਕਰ ਲਈ, ਯੂ ਜੀ ਸੀ ਨੈਟ ਦੇ ਸਰਟੀਫਿਕੇਟ ਤੇ ਲਿਖਿਆ ਕਿ ਇਹ ਯੋਗਤਾ ਤੁਹਾਡੀ ਸਾਬਤ ਹੋ ਜਾਂਦੀ ਹੈ ਜਦੋਂ ਤੁਸੀਂ ਯੂ ਜੀ ਸੀ ਨੈਟ ਕਰ ਲੈਂਦੇ ਹੋ, ਪਰ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਕੀਤਾ ਕੀ ਹੈ ਕਿ ਇੰਟਰਵਿਊ ਦੇ ਬੇਸ ਤੇ ਤੁਹਾਡੀ ਭਰਤੀ ਹੈ ਜਿਹੜੀ ਉਹ ਹੋਣੀ ਹੈ।
ਬਿਲਕੁਲ। ਹੂੰ
ਹੁਣ ਇੰਟਰਵਿਊ ਜੇ ਮਤਲਬ ਇੰਟਰਵਿਊ ਨੂੰ ਅਸੀਂ ਇੰਨੀ ਜ਼ਿਆਦਾ ਵੈਲਿਊ ਦੇ ਦਿੰਦੇ ਹਾਂ, ਤੇ ਜਿਹੋ ਜਿਹਾ ਇੱਥੇ ਸਿਸਟਮ ਹੈ, ਸਾਨੂੰ ਪਤਾ ਵੀ ਇੰਟਰਵਿਊਆਂ ਦੇ ਅੰਦਰ ਸਿਫਾਰਸ਼ਾਂ ਵੀ ਚੱਲਦੀਆਂ ਨੇ, ਪੈਸਾ ਵੀ ਚੱਲਦਾ ਹੈ ਹਰ ਥਾਂ ਤੇ, ਮਤਲਬ ਇਹਦੀਆਂ ਉਦਾਹਰਨਾਂ ਕਿੰਨੀਆਂ ਮਰਜ਼ੀ ਗਿਣ ਲਓ ਵੀ ਕਿੱਥੇ ਕਿੱਥੇ ਇਹ ਸਾਰਾ ਕੁਝ ਹੁੰਦਾ ਆ ਰਿਹਾ ਹੈ।
ਹੂੰ ਹੂੰ ਬਹੁਤ।
ਇਹਦੇ ਪਿੱਛੇ ਚਾਲ ਕੀ ਸੀ? ਇਹਦੇ ਪਿੱਛੇ ਚਾਲ ਇਹ ਸੀ ਵੀ ਹਾਇਰ ਐਜੂਕੇਸ਼ਨ ਦੇ ਅੰਦਰ ਭਾਜਪਾ ਨੇ ਆਪਦੇ ਪੱਖ ਦੇ ਬੰਦੇ ਸੈੱਟ ਕਰਨੇ ਨੇ, ਇਹ ਬਹੁਤ ਉਹਨਾਂ ਦਾ ਏਜੰਡਾ ਚੱਲਿਆ ਆ ਰਿਹਾ ਹੈ, ਉਹ ਕਰਦੇ ਆ ਰਹੇ ਨੇ। ਯੂਨੀਵਰਸਿਟੀਆਂ ਦੇ ਅੰਦਰ ਬਹੁਤ ਜ਼ਿਆਦਾ ਪੋਲਿਟਿਕਸ ਦੀ ਜਿਹੜੀ ਇੰਟਰਫੀਰੈਂਸ ਹੈ ਉਹ ਵਧੀ ਹੋਈ ਹੈ।
ਹੂੰ
ਇੱਕ ਇੱਕ ਭਰਤੀ ਦੇ ਉੱਪਰ ਜਿੰਨਾ ਜ਼ੋਰ ਲੱਗਦਾ, ਪੀਐਮ ਆਫਿਸ ਤੱਕ ਦੀਆਂ ਮਤਲਬ ਇੱਥੇ ਗੱਲਾਂ ਮੈਂ ਸੁਣਨ ਨੂੰ ਮਿਲੀਆਂ ਨੇ ਵੀ ਉੱਥੋਂ ਤੱਕ ਦੀਆਂ ਸਿਫਾਰਸ਼ਾਂ ਵੀ ਚੱਲਦੀਆਂ ਨੇ ਇੱਕ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਵਾਸਤੇ।
ਹੂੰ ਅੱਛਾ।
ਤਾਂ ਜਿਹੜੀ ਇਹ ਹਾਲਤ ਹੈ, ਇਹ ਉਹ ਗਾਈਡਲਾਈਨਸ ਇਸ ਚੀਜ਼ ਦੀਆਂ ਜਨਮਦਾਤੀਆਂ ਨੇ। ਜੇ ਤੁਸੀਂ ਬੰਦੇ ਦੀ ਜਿਹੜੀ ਪਹਿਲਾਂ ਯੋਗਤਾ ਯੂ ਜੀ ਸੀ ਨੈਟ ਹੈ, ਪੀ ਐਚ ਡੀ ਹੈ, ਉਸ ਤੋਂ ਬਾਅਦ ਉਹਦਾ ਤੁਸੀਂ ਟੈਸਟ ਲੈ ਲਓ, ਉਸ ਦੇ ਆਧਾਰ ਤੇ ਭਰਤੀ ਕਰਨੀ ਬਜਾਏ ਨਿਰੋਲ ਇੰਟਰਵਿਊ ਦੇ ਵਾਸਤੇ ਕਰਨੀ, ਤਾਂ ਇਹ ਆਪਣੇ ਆਪ 'ਚ ਗੜਬੜ ਵਾਲੀ ਗੱਲ ਹੈ।
ਹੂੰ ਹੂੰ
ਇਹ ਠੀਕ ਹੈ ਵੀ ਹੁਣ ਕਿਉਂਕਿ ਇਹ ਰੈਗੂਲੇਸ਼ਨਸ ਲਾਗੂ ਨੇ ਤਾਂ ਮਤਲਬ ਸਰਕਾਰਾਂ ਨੂੰ ਉਹ ਮੰਨਣੀਆਂ ਵੀ ਪੈਣਗੀਆਂ, ਤਾਂ ਉਹਦਾ ਤਾਂ ਇਹ ਅੱਡ ਮਾਮਲਾ ਬਣਦਾ, ਪਰ ਮੈਨੂੰ ਲੱਗਦਾ ਵੀ ਇਹ ਗਾਈਡਲਾਈਨਸ ਦੇ ਖਿਲਾਫ ਵੀ ਬੋਲੇ ਜਾਣ ਦੀ ਲੋੜ ਹੈ। ਇਹ ਆਪਣੇ ਆਪ ਦੇ ਵਿੱਚ ਕਰਪਸ਼ਨ ਦਾ ਸਰੋਤ ਬਣਦੀ।
ਅੱਛਾ ਜੀ, ਤੇ ਇਹ ਹੁਣ ਮਤਲਬ ਬਈ ਸਾਰਾ ਜਦੋਂ ਹੋ ਚੁੱਕਿਆ, ਕੋਰਟ ਦਾ ਵੀ ਫੈਸਲਾ ਆ ਗਿਆ, ਗੈਸਟ ਫੈਕਲਟੀ ਵੀ ਮਾਰ ਹੇਠ ਨੇ, ਇਹ ਵੀ ਮਾਰ ਹੇਠ ਨੇ, ਪੀੜਤ ਧਿਰਾਂ ਨੇ ਦੋਨੋਂ, ਤਾਂ ਫਿਰ ਇਹਨਾਂ ਦਾ ਹੁਣ ਕੀ ਕਰ ਸਕਦੇ ਨੇ ਇਹ ਤੇ ਕੀ ਇਹਨਾਂ ਨੂੰ ਕਰਨਾ ਚਾਹੀਦਾ ਹੈ, ਇਹਨਾਂ ਨੂੰ ਕੀ ਸੁਝਾਅ ਹੋ ਸਕਦੇ ਨੇ ਜੋ ਇਹ ਕੀਤੇ ਜਾ ਸਕਣ? ਨਾਲ ਦੀ ਨਾਲ ਹੀ ਇਸ ਦੇ ਨਾਲ ਹੀ ਤੁਸੀਂ ਇਹ ਜ਼ਰੂਰ ਦੱਸੋ ਵੀ ਹੁਣ ਸਿੱਖਿਆ ਦਾ, ਜਿਹੜੀ ਉਚੇਰੀ ਸਿੱਖਿਆ ਸਰਕਾਰੀ ਕਾਲਜਾਂ ਦਾ ਕੀ ਹਾਲ ਕੀ ਹੈ?
ਆਪਾਂ ਤੁਹਾਡੇ ਦੂਸਰੇ ਕੁਐਸਚਨ ਤੋਂ ਸ਼ੁਰੂ ਕਰਦੇ ਹਾਂ ਕਿ ਉਚੇਰੀ ਸਿੱਖਿਆ ਦਾ ਹਾਲ ਕੀ ਹੈ।
ਠੀਕ।
ਦੇਖੋ, ਜਿਨ੍ਹਾਂ ਕਾਲਜਾਂ ਦੇ ਅੰਦਰ ਅਠਾਈ ਅਠਾਈ ਉਨੱਤੀ ਉਨੱਤੀ ਸਾਲਾਂ ਤੋਂ ਰੈਗੂਲਰ ਅਧਿਆਪਕ ਹੀ ਹੈ ਨਹੀਂ, ਉਹਨਾਂ ਦੀ ਹਾਲਤ ਕੀ ਹੋ ਸਕਦੀ ਹੈ, ਮਤਲਬ ਇਹਦਾ ਅੰਦਾਜ਼ਾ ਤਾਂ ਇਸੇ ਗੱਲ ਤੋਂ ਲਾਇਆ ਜਾ ਸਕਦਾ ਹੈ।
ਹੂੰ ਹੂੰ ਹੂੰ
ਅੱਜ ਪ੍ਰਾਈਵੇਟ ਤੁਸੀਂ ਕਾਲਜਾਂ ਤੇ ਨਿਗਾਹ ਮਾਰੋ, ਪ੍ਰਾਈਵੇਟ ਯੂਨੀਵਰਸਿਟੀਆਂ ਤੇ ਨਿਗਾਹ ਮਾਰੋ, ਉਹਨਾਂ ਦੇ ਇਨਫਰਾਸਟ੍ਰਕਚਰ ਨੂੰ ਦੇਖੋ, ਉਹਨਾਂ ਦੇ ਉੱਥੇ ਸਟਾਫ ਨੂੰ ਦੇਖੋ, ਉਹਨਾਂ ਦੀਆਂ ਸਹੂਲਤਾਂ ਨੂੰ ਦੇਖੋ, ਉਹ ਸਾਰਾ ਕੁਝ ਕਾਹਦੇ ਸਿਰ ਤੇ ਹੁੰਦਾ ਹੈ?
ਹੂੰ
ਵੀ ਉਹ ਬਹੁਤ ਵੱਡੇ ਬਹੁਤ ਵੱਡੀਆਂ ਫੀਸਾਂ ਵਸੂਲਦੇ ਹੈ, ਬਹੁਤ ਪੈਸਾ ਕਮਾਉਂਦੇ ਨੇ।
ਹੂੰ
ਉਸ ਪੈਸੇ ਕਮਾਏ ਹੋਏ ਪੈਸੇ ਦਾ ਇੱਕ ਹਿੱਸਾ ਉਹ ਇਹਨਾਂ ਚੀਜ਼ਾਂ ਤੇ ਲਾਉਂਦੇ ਨੇ ਤੇ ਜਿਹਦੇ ਕਰਕੇ ਬਹੁਤ ਵੱਡਾ ਹਿੱਸਾ ਉਹਨਾਂ ਵੱਲ ਖਿੱਚਿਆ ਵੀ ਜਾਂਦਾ ਹੈ।
ਹੂੰ
ਪਰ ਇਹ ਉਹੀ ਹਿੱਸਾ ਹੈ ਜਿਹੜਾ ਲੱਖਾਂ ਕਰੋੜਾਂ ਦੀਆਂ ਫੀਸਾਂ ਤਾਰ ਸਕਦਾ ਹੈ। ਜਿਹੜੇ ਪਿੰਡਾਂ ਦੇ ਲੋਕ, ਜਿਹੜੇ ਪਛੜੀਆਂ ਸ਼੍ਰੇਣੀਆਂ ਦੇ ਲੋਕ, ਜਿਹੜੇ ਗਰੀਬਾਂ ਦੇ ਲੋਕ, ਆਰਥਿਕ ਤੌਰ ਤੇ ਜਿਹੜੀ ਮਾੜੀ ਹਾਲਤ 'ਚ ਰਹਿਣ ਵਾਲੇ ਲੋਕ ਨੇ, ਉਹ ਇੰਨੀਆਂ ਮਹਿੰਗੀਆਂ ਫੀਸਾਂ ਨਹੀਂ ਤਾਰ ਸਕਦੇ।
ਹੂੰ
ਉਹਨਾਂ ਵਾਸਤੇ ਸਰਕਾਰੀ ਐਜੂਕੇਸ਼ਨ ਹੀ ਇੱਕੋ ਇੱਕ ਰਾਹ ਹੈ ਜਿਹਦੇ ਰਾਹੀਂ ਉਹ ਕੋਈ ਆਪਦੀ ਜੂਨ ਤਬਦੀਲੀ ਦੇ ਰਾਹ ਪੈ ਸਕਦੇ ਆ, ਕੋਈ ਚੰਗੀ ਸਿੱਖਿਆ ਲੈ ਕੇ ਕਿਸੇ ਰੁਜ਼ਗਾਰ ਵੱਲ ਜਾ ਸਕਦੇ ਹੈ।
ਹੂੰ
ਤਾਂ ਇਸ ਹਾਲਤ ਦੇ ਵਿੱਚ ਜੇ ਸਰਕਾਰੀ ਕਾਲਜਾਂ ਦੇ ਅੰਦਰ ਅਧਿਆਪਕ ਹੈ ਨਹੀਂ, ਉੱਥੇ ਇਨਫਰਾਸਟ੍ਰਕਚਰ ਦਾ ਮਾੜਾ ਹਾਲ ਹੈ, ਸਿੱਖਿਆ ਬਜਟ ਲਗਾਤਾਰ ਸੁੰਗੇੜਿਆ ਜਾ ਰਿਹਾ ਹੈ, ਯੂਨੀਵਰਸਿਟੀਆਂ ਤਿੰਨ ਤਿੰਨ ਸੌ ਚਾਰ ਚਾਰ ਸੌ ਕਰੋੜ ਦੇ ਕਰਜ਼ੇ ਹੇਠ ਨੇ, ਤਾਂ ਉਹ ਹਾਲਤ ਹੈ ਜਿਹਦੇ ਵਿੱਚ ਮਤਲਬ ਅੱਜ ਦੀ ਉਚੇਰੀ ਸਿੱਖਿਆ ਹੈਗੀ ਹੈ।
ਹੂੰ ਹੂੰ
ਤੁਸੀਂ ਇੱਕ ਪਾਸੇ ਨਾਅਰੇ ਲਾ ਰਹੇ ਹੋ ਸਿੱਖਿਆ ਕ੍ਰਾਂਤੀ, ਪਰ ਸਿੱਖਿਆ ਮਤਲਬ ਐਡੇ ਵੱਡੇ ਸ਼ਬਦ ਤੁਸੀਂ ਕਹਿ ਦਿਓ ਵੀ ਅਸੀਂ ਕੁਝ ਚੇਂਜਸ ਕੀਤੀਆਂ ਨੇ, ਅਸੀਂ ਅਸੀਂ ਕੁਝ ਨਵੀਆਂ ਗੱਲਾਂ ਲੈ ਆਏ, ਕ੍ਰਾਂਤੀ ਵਰਗੇ ਸ਼ਬਦ ਵਰਤ ਕੇ, ਤੇ ਹਾਲਤ ਇਹ ਬਣੀ ਪਈ ਹੈ ਵੀ ਤੁਸੀਂ ਪਖਾਨਿਆਂ ਦੀਆਂ ਮਤਲਬ ਸਾਈਨ ਬੋਰਡ ਤੇ ਮੁਰੰਮਤ ਕਰਕੇ ਉਹ ਉਹਦੀਆਂ ਫੋਟੋਆਂ ਲਾ ਕੇ ਉਹਨੂੰ ਸਿੱਖਿਆ ਕ੍ਰਾਂਤੀ ਕਹਿੰਦੇ ਹੋ।
ਹੂੰ
ਹਾਇਰ ਐਜੂਕੇਸ਼ਨ ਬੇਸਿਸ ਹੁੰਦੀ ਹੈ ਗਾਹਾਂ ਸਮਾਜ ਦੀ ਤਰੱਕੀ ਦਾ। ਇੱਥੇ ਨਵੀਂ ਖੋਜ ਹੋਣੀ ਹੁੰਦੀ ਹੈ, ਨਵੀਆਂ ਚੀਜ਼ਾਂ ਸਮਾਜ ਦੇ ਮੂਹਰੇ ਆਉਣੀਆਂ ਹੁੰਦੀਆਂ, ਨਵੇਂ ਦਸੱਦੇ ਸਿਰਜੇ ਜਾਣੇ ਹੁੰਦੇ ਆ, ਨਵੇਂ ਵਿਦਵਾਨ ਪੈਦਾ ਹੋਣੇ ਹੁੰਦੇ ਆ ਜਿਨ੍ਹਾਂ ਨੇ ਸਮਾਜ ਦਾ ਸਮਾਜ ਨੂੰ ਰਾਹ ਦਿਖਾਉਣਾ ਹੁੰਦਾ। ਜੇ ਉਸ ਐਜੂਕੇਸ਼ਨ ਦਾ ਤੁਸੀਂ ਆਹ ਹਾਲ ਕੀਤਾ ਹੋਇਆ ਤਾਂ ਸਿੱਖਿਆ ਕ੍ਰਾਂਤੀ ਕਿੱਥੇ ਹੋ ਸਕਦੀ ਹੈ?
ਹੂੰ
ਸਿੱਖਿਆ ਕ੍ਰਾਂਤੀ ਨਾਂ ਦੀ ਇੱਥੇ ਕੋਈ ਚੀਜ਼ ਹੈ ਨਹੀਂ। ਹੁਣ ਤੁਹਾਡੇ ਦੂਜੇ ਸਵਾਲ ਵੱਲ ਵੀ ਇਹ ਜਿਹੜੀ ਹਾਲਤ ਹੈ, ਲੋੜ ਇਸ ਗੱਲ ਦੀ ਹੈ ਵੀ ਚਾਹੇ ਉਹ ਗੈਸਟ ਫੈਕਲਟੀ ਅਧਿਆਪਕ ਨੇ, ਚਾਹੇ ਉਹ ਗਿਆਰਾਂ ਸੌ ਅਠਵੰਜਾ ਵਾਲੇ ਅਧਿਆਪਕ ਨੇ, ਤੇ ਚਾਹੇ ਉਸ ਤੋਂ ਬਿਨਾਂ ਜਿਹੜੇ ਐਸਪੀਰੈਂਟ ਨੇ, ਜਿਹੜੇ ਚਾਹੁੰਦੇ ਨੇ ਵੀ ਅਸੀਂ ਯੋਗ ਹੈਗੇ ਆ, ਸਾਡੇ ਕੋਲ ਡਿਗਰੀ ਹੈਗੀ ਹੈ ਜਿਹੜੀ ਇਸ ਵਾਸਤੇ ਲੋੜ ਹੈ ਤੇ ਸਾਨੂੰ ਵੀ ਇਹ 'ਚ ਸ਼ਾਮਲ ਕੀਤਾ ਜਾਣਾ ਚਾਹੀਦਾ, ਉਹਨਾਂ ਸਾਰਿਆਂ ਵਾਸਤੇ ਪਹਿਲੀ ਗੱਲ ਇਹ ਹੈ ਵੀ ਉਹਨਾਂ ਨੂੰ ਜਿਹੜੀਆਂ ਆਪਸੀ ਕੰਟਰਾਡਿਕਸ਼ਨਾਂ ਨੇ ਉਹ ਮਿਟਾਉਣੀਆਂ ਚਾਹੀਦੀਆਂ ਨੇ।
ਹੂੰ ਹੂੰ
ਰੁਜ਼ਗਾਰ ਦਾ ਹੱਕ ਜਿਹਨੇ ਪੜ੍ਹਾਈ ਕੀਤੀ ਹੈ, ਜਿਹਨੇ ਮੁੱਢਲੀਆਂ ਯੋਗਤਾਵਾਂ U G C NET, P H D ਇਹ ਯੋਗਤਾ ਜਿਨ੍ਹਾਂ ਕੋਲੇ ਹੈਗੀ ਹੈ, ਉਹਨਾਂ ਨੇ ਇੱਥੋਂ ਦੇ ਸਿੱਖਿਆ ਤੰਤਰ ਨੂੰ ਆਪਦੀ ਜਵਾਨੀ ਦਾ ਸਭ ਤੋਂ ਕੀਮਤੀ ਸਮਾਂ ਦਿੱਤਾ ਹੈ।
ਬਿਲਕੁਲ।
ਇਹ ਰੁਜ਼ਗਾਰ ਦੇ ਉੱਤੇ ਉਹਨਾਂ ਦਾ ਹੱਕ ਬਣਦਾ ਹੈ, ਇਹ ਰੁਜ਼ਗਾਰ ਉਹਨਾਂ ਨੂੰ ਮਿਲਣਾ ਚਾਹੀਦਾ, ਸਭ ਨੂੰ ਮਿਲਣਾ ਚਾਹੀਦਾ ਹੈ।
ਹੂੰ
ਮੰਗ ਇਹ ਕੀਤੀ ਜਾਣੀ ਚਾਹੀਦੀ ਹੈ ਵੀ ਜੋ ਇੱਥੇ ਪੰਜਾਬ ਦੀ ਰਿਕੁਆਇਰਮੈਂਟ ਹੈ ਉਹਦੇ ਹਿਸਾਬ ਨਾਲ ਸਰਕਾਰੀ ਕਾਲਜ ਹੋਰ ਖੋਲ੍ਹੋ, ਉੱਥੇ ਪੋਸਟਾਂ ਕ੍ਰੀਏਟ ਕਰੋ।
ਹੂੰ
ਜਿਹੜੀਆਂ ਇੱਥੇ ਪੋਸਟਾਂ ਹੁਣ ਖਾਲੀ ਨੇ ਉੱਨੀ ਸੌ ਦੇ ਕਰੀਬ ਨੇ,
ਹੂੰ
ਇਹ ਸਾਰੀਆਂ ਦੀਆਂ ਸਾਰੀਆਂ ਭਰੀਆਂ ਜਾਣੀਆਂ ਚਾਹੀਦੀਆਂ ਨੇ, ਸਹੀ ਪ੍ਰਕਿਰਿਆ ਨਾਲ ਭਰੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ
ਇਸ ਤੋਂ ਬਿਨਾਂ ਏਡਡ ਕਾਲਜਾਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ, ਇਸ ਤੋਂ ਬਿਨਾਂ ਕਨਸਟੈਂਟ ਕਾਲਜਾਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ, ਯੂਨੀਵਰਸਿਟੀਆਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ। ਜੇ ਇਹ ਸਾਰੀਆਂ ਪੋਸਟਾਂ ਭਰੀਆਂ ਜਾਂਦੀਆਂ ਨੇ ਤਾਂ ਜਿੰਨੇ ਵੀ ਅੱਜ ਸਟੇਕ ਹੋਲਡਰ ਹੈਗੇ ਜਿਨ੍ਹਾਂ ਨੂੰ ਰੁਜ਼ਗਾਰ ਦੀ ਲੋੜ ਹੈ, ਉਹਨਾਂ ਦਾ ਬਹੁਤ ਵੱਡਾ ਹਿੱਸਾ ਇਹ 'ਚ ਸਮਾ ਸਕਦਾ।
ਹੂੰ
ਉਦੋਂ ਗਾਹਾਂ ਫਿਰ ਨਵੇਂ ਕਾਲਜ ਖੋਲ੍ਹ ਕੇ ਹੋਰ ਹਿੱਸਿਆਂ ਨੂੰ ਵੀ ਰੁਜ਼ਗਾਰ ਦਿੱਤਾ ਜਾ ਸਕਦਾ ਹੈ। ਇਹ ਇਸ ਤਰ੍ਹਾਂ ਦੀ ਇੱਕ ਵੱਡੀ ਤੇ ਸਾਂਝੀ ਲੜਾਈ ਬਣਦੀ ਹੈ ਜਿਹੜੀ ਇਹਨਾਂ ਸਾਰੇ ਹਿੱਸਿਆਂ ਨੂੰ ਰਲ ਕੇ ਲੜਨੀ ਚਾਹੀਦੀ ਹੈ ਵੀ ਸਾਨੂੰ ਸਾਡਾ ਸਭ ਦਾ ਹੀ ਰੁਜ਼ਗਾਰ, ਜੇ ਉਹ ਆਪਸ ਵਿੱਚ ਲੜਦੇ ਰਹਿਣਗੇ, ਜੇ ਗੈਸਟ ਫੈਕਲਟੀ ਇਹ ਸੋਚਦੀ ਰਹੂਗੀ ਵੀ ਅਸੀਂ ਆਪਦੇ ਰੁਜ਼ਗਾਰ ਨੂੰ ਗਿਆਰਾਂ ਅਠਵੰਜਾ ਦੀ ਕੀਮਤ ਤੇ ਬਚਾਉਣਾ ਹੈ, ਤੇ ਗਿਆਰਾਂ ਅਠਵੰਜਾ ਇਹ ਸੋਚਦਾ ਰਹੂ ਵੀ ਅਸੀਂ ਆਪਦੇ ਰੁਜ਼ਗਾਰ ਨੂੰ ਗੈਸਟ ਫੈਕਲਟੀ ਦੀ ਕੀਮਤ ਤੇ ਬਚਾਉਣਾ ਹੈ, ਤਾਂ ਇਹ ਉਹ ਦੋਨੇ ਹੀ ਹਕੂਮਤੀ ਨੀਤੀਆਂ ਦਾ ਸ਼ਿਕਾਰ ਹੁੰਦੇ ਰਹਿਣਗੇ।
ਹੂੰ ਹੂੰ
ਤੇ ਇਹਦੇ ਨਾਲ ਸਭ ਤੋਂ ਵੱਡਾ ਘਾਣ ਉਹਨਾਂ ਦੇ ਰੁਜ਼ਗਾਰ ਦਾ ਘਾਣ ਤਾਂ ਹੋ ਹੀ ਰਿਹਾ, ਅਸਲ ਦੇ ਵਿੱਚ ਇਹ ਇੱਥੋਂ ਦੀ ਐਜੂਕੇਸ਼ਨ ਦਾ ਘਾਣ ਹੋਊਗਾ। ਇਹਨੂੰ ਦੇਖਣਾ ਇਸ ਰੂਪ 'ਚ ਚਾਹੀਦਾ ਵੀ ਅੱਜ ਜੋ ਸਾਡੇ ਸਮਾਜ ਦੇ ਅੰਦਰ ਨਸ਼ਿਆਂ ਦੀ, ਗੈਂਗਸਟਰਵਾਦ ਦੀ, ਵਿਦੇਸ਼ਾਂ ਵੱਲ ਜਾਣ ਦੀ ਜਿਹੜੀ ਇਹ ਹਾਲਤ ਬਣੀ ਹੋਈ ਹੈ, ਇਹ ਹਾਲਤ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਬਣੀ ਹੈ। ਜੇ ਇੱਥੇ ਰੁਜ਼ਗਾਰ ਦੀਆਂ ਓਪਰਚੁਨਿਟੀਜ਼ ਹੋਣ, ਜੇ ਇੱਥੇ ਉਹ ਹਾਲਤਾਂ ਹੋਣ ਜਿੱਥੇ ਚੰਗੀ ਸਿੱਖਿਆ ਹੋਵੇ, ਤਾਂ ਇਹਨਾਂ ਚੀਜ਼ਾਂ ਤੋਂ ਬਚਾਇਆ ਵੀ ਤਾਂ ਹੀ ਜਾ ਸਕਦਾ ਹੈ, ਉਦੋਂ ਬਿਨਾਂ ਇਹਨਾਂ ਚੀਜ਼ਾਂ ਤੋਂ ਬਚਿਆ ਨਹੀਂ ਸਕਦਾ। ਸੋ ਇਸ ਕਰਕੇ ਇਹ ਵੱਡੇ ਸਰੋਕਾਰ ਦਾ ਮਸਲਾ ਬਣਦਾ ਹੈ।
ਹੂੰ
ਇਹਨਾਂ ਸਾਰੇ ਹਿੱਸਿਆਂ ਨੂੰ ਨਾ ਸਿਰਫ ਆਪ ਇਕਜੁੱਟ ਹੋਣਾ ਚਾਹੀਦਾ, ਬਲਕਿ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਵਾਸਤੇ ਇਕਜੁੱਟ ਕਰਨਾ ਚਾਹੀਦਾ ਹੈ ਕਿ ਹਾਇਰ ਐਜੂਕੇਸ਼ਨ ਬਚਾਉਣ ਦਾ ਮਸਲਾ ਪੰਜਾਬ ਦੇ ਭਵਿੱਖ ਨੂੰ, ਪੰਜਾਬ ਦੀ ਜਵਾਨੀ ਦੇ ਭਵਿੱਖ ਨੂੰ ਬਚਾਉਣ ਦਾ ਮਾਮਲਾ, ਇਸ ਨੁਕਤੇ ਤੋਂ, ਇਸ ਨਜ਼ਰੀਏ ਤੋਂ ਇਹ ਲੜਾਈ ਲੜੀ ਜਾਣੀ ਚਾਹੀਦੀ ਹੈ, ਫੇਰ ਹੀ ਇਹਦੇ ਕੋਈ ਸਾਰਥਕ ਸਿੱਟੇ ਨਿਕਲ ਸਕਦੇ।
ਠੀਕ ਹੈ ਬਾਈ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ।
ਸ਼ੁਕਰੀਆ।
ਇਹ ਸੀ ਬਾਈ ਮਨਪ੍ਰੀਤ ਜੱਸ। ਇਹਨਾਂ ਨਾਲ ਆਪਾਂ ਇਸ ਗੱਲ ਨੂੰ ਸਮਝਿਆ ਕਿ ਕਿਵੇਂ ਤਾਂ ਹੁਣ ਗਿਆਰਾਂ ਅਠਵੰਜਾ ਦੀ ਭਰਤੀ ਕੈਂਸਲ ਹੋਈ ਆ ਤੇ ਕਿਵੇਂ ਹੀ ਗੈਸਟ ਫੈਕਲਟੀ ਵੀ ਇਸੇ ਸਰਕਾਰ ਦੀ ਮਾੜੀ ਨੀਅਤ ਦਾ ਸ਼ਿਕਾਰ ਸ਼ਿਕਾਰ ਨੇ, ਤੇ ਹੁਣ ਇਹਨਾਂ ਨੂੰ ਇਕੱਠੇ ਹੋ ਕੇ ਸੰਘਰਸ਼ ਲੜਨਾ ਚਾਹੀਦਾ, ਕਿਉਂਕਿ ਪੰਜਾਬ ਦੇ ਜਿਹੜੇ ਕਾਲਜ ਨੇ ਉਚੇਰੀ ਸਿੱਖਿਆ, ਉੱਥੇ ਇਹੋ ਜਿਹੇ ਬੱਚੇ ਵੀ ਪੜ੍ਹ ਰਹੇ ਨੇ ਜਿਹੜੇ ਰਾਤ ਨੂੰ ਤਾਂ ਸਿਕਿਉਰਿਟੀ ਗਾਰਡ ਦੀ ਜੌਬ ਕਰਦੇ ਨੇ, ਦਿਨੇ ਉਹਨਾਂ ਨੇ ਪੜ੍ਹਨਾ ਹੁੰਦਾ ਕਾਲਜਾਂ ਦੇ ਵਿੱਚ ਆ ਕੇ। ਹੁਣ ਇਹੋ ਜਿਹੇ ਬੱਚੇ ਨੇ ਜਿਹੜੇ ਗਰਮੀਆਂ ਦੇ ਵਿੱਚ ਝੋਨੇ ਦਾ ਸੀਜ਼ਨ ਵੀ ਲਾਉਂਦੇ ਨੇ, ਉਹਦੇ ਨਾਲ ਫੀਸ ਇਕੱਠੀ ਕਰਦੇ ਨੇ ਤੇ ਫਿਰ ਉਹ ਕਾਲਜ ਦੇ ਵਿੱਚ ਪੜ੍ਹਾਈ ਕਰਦੇ ਨੇ। ਹੁਣ ਉਹ ਬੱਚੇ ਜੇਕਰ ਸਰਕਾਰੀ ਸਿੱਖਿਆ ਖਤਮ ਹੁੰਦੀ ਆ, ਸਰਕਾਰੀ ਕਾਲਜ ਖਤਮ ਹੁੰਦੇ ਆ, ਫਿਰ ਉਹ ਬੱਚਿਆਂ ਦਾ ਬਣੂਗਾ ਕੀ? ਇਸ ਕਰਕੇ ਉਹਨਾਂ ਬੱਚਿਆਂ ਦੇ ਲਈ ਸਰਕਾਰੀ ਸਿੱਖਿਆ, ਉਚੇਰੀ ਸਿੱਖਿਆ ਬਚਾਉਣ ਦੇ ਲਈ ਇਹਨਾਂ ਗੈਸਟ ਫੈਕਲਟੀਜ਼ ਨੂੰ ਵੀ, ਗਿਆਰਾਂ ਅਠਵੰਜਾ ਨੂੰ ਵੀ ਤੇ ਹੋਰ ਪੰਜਾਬ ਦੇ ਤਮਾਮ ਲੋਕਾਂ ਨੂੰ ਇਹ ਮੁੱਦਾ ਚੁੱਕਣਾ ਚਾਹੀਦਾ, ਇਹ ਮੰਗ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਕਾਲਜਾਂ ਦੇ ਵਿੱਚ ਜਿੰਨੀਆਂ ਪਹਿਲਾਂ ਖਾਲੀ ਪੋਸਟਾਂ ਪਈਆਂ ਨੇ ਉਹ ਸਾਰੀਆਂ ਭਰੀਆਂ ਜਾਣ ਤੇ ਯੂ ਜੀ ਸੀ ਦੀਆਂ ਸ਼ਰਤਾਂ ਵੀ ਸਹੀ ਕੀਤੀਆਂ ਜਾਣ, ਉਹਨਾਂ ਸ਼ਰਤਾਂ ਤੇ ਫਿਰ ਭਰੀਆਂ ਜਾਣ ਪੋਸਟਾਂ ਤੇ ਫਿਰ ਨਵੇਂ ਕਾਲਜ ਖੋਲ੍ਹ ਕੇ ਵੀ ਇੱਥੇ ਭਰਤੀ ਕੀਤੀ ਜਾਵੇ, ਨਾ ਕਿ ਉਹਨਾਂ ਯੂਨੀਵਰਸਿਟੀਆਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ ਜੋ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਤੇ ਜੋ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਚੂਸਦੀਆਂ ਨੇ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਫੀਸਾਂ ਦੇ ਰੂਪ ਵਿੱਚ। ਤੁਸੀਂ ਵੇਖ ਰਹੇ ਸੀ hanji bai, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।